ਪਿਆਰੇ ਬੱਚੋ, ਅੱਜ ਆਪਾਂ ਕਲਾਸ 5th ਮੇਰੀ ਦੁਨੀਆ ਪਾਠ ਨੰਬਰ 18, ਪਾਣੀ ਖੇਤੀ ਦਾ ਆਧਾਰ। ਠੀਕ ਹੈ, ਯਾਨੀ ਕਿ ਖੇਤੀ ਦਾ ਆਧਾਰ ਕੌਣ ਹੈ? ਪਾਣੀ। ਪਾਣੀ ਤੋਂ ਬਿਨਾਂ ਖੇਤੀ ਨਹੀਂ ਹੋ ਸਕਦੀ। ਚਲੋ ਸ਼ੁਰੂ ਕਰਦੇ ਹਾਂ। ਅੱਜ ਸਕੂਲ ਵਿੱਚ ਬਹੁਤ ਰੌਣਕ ਹੈ। ਬਰਸਾਤ ਦਾ ਮੌਸਮ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਸਾਰੇ ਬੱਚੇ ਬਹੁਤ ਖੁਸ਼ ਹਨ ਕਿਉਂਕਿ ਅੱਜ ਵਣ ਮਹੋਤਸਵ ਮਨਾਇਆ ਜਾਣਾ ਹੈ। ਵਣ ਮਹੋਤਸਵ ਹਰ ਸਾਲ ਜੁਲਾਈ ਮਹੀਨੇ ਦੇ ਪਹਿਲੇ ਹਫ਼ਤੇ ਮਨਾਇਆ ਜਾਂਦਾ ਹੈ। ਇਸ ਦਿਨ ਵੱਡੇ ਪੱਧਰ 'ਤੇ ਸਕੂਲਾਂ, ਸੜਕਾਂ ਦੇ ਕਿਨਾਰਿਆਂ, ਸਾਂਝੀਆਂ ਖੁੱਲ੍ਹੀਆਂ ਥਾਵਾਂ 'ਤੇ ਪੌਦੇ ਲਗਾਏ ਜਾਂਦੇ ਹਨ। ਠੀਕ ਹੈ, ਵਣ ਮਹੋਤਸਵ ਨੂੰ ਕੀ ਹੁੰਦਾ ਹੈ? ਇਹ ਪੌਦੇ ਲੱਗਦੇ ਨੇ, ਲਗਾਏ ਜਾਂਦੇ ਨੇ। ਇਹ ਜੁਲਾਈ ਦੇ ਪਹਿਲੇ ਹਫ਼ਤੇ 'ਚ ਹੁੰਦਾ ਹੈ। ਅੱਛਾ, ਅਧਿਆਪਕ ਵੱਲੋਂ ਸਕੂਲ ਵਿੱਚ ਲਾਉਣ ਲਈ ਕਈ ਸਜਾਵਟੀ ਅਤੇ ਫਲਦਾਰ ਬੂਟੇ ਲਿਆਏ ਗਏ ਹਨ। ਕਈ ਬੱਚੇ ਵੀ ਬੂਟੇ ਲੈ ਕੇ ਆਏ ਹਨ। ਸਵੇਰ ਦੀ ਸਭਾ ਤੋਂ ਬਾਅਦ ਸਕੂਲ ਵਿੱਚ ਤਰਤੀਬਵਾਰ ਬੂਟੇ ਲਾਏ ਗਏ। ਬੂਟੇ ਲਾਉਣ ਤੋਂ ਬਾਅਦ ਉਹਨਾਂ ਨੂੰ ਪਾਣੀ ਪਾਇਆ ਗਿਆ। ਪ੍ਰੀਤੀ ਨੇ ਮੈਡਮ ਤੋਂ ਪੁੱਛਿਆ, "ਮੈਡਮ ਜੀ, ਬੂਟਿਆਂ ਨੂੰ ਪਾਣੀ ਦੀ ਕੀ ਲੋੜ ਹੁੰਦੀ ਹੈ?" ਅਧਿਆਪਕ ਨੇ ਉੱਤਰ ਦਿੱਤਾ, "ਬੇਟਾ, ਪਾਣੀ ਤੋਂ ਬਿਨਾਂ ਤਾਂ ਜੀਵਨ ਸੰਭਵ ਹੀ ਨਹੀਂ। ਮਨੁੱਖਾਂ ਅਤੇ ਜੀਵ ਜੰਤੂਆਂ ਦੀ ਤਰ੍ਹਾਂ ਪੌਦੇ ਵੀ ਸਜੀਵ ਹੁੰਦੇ ਹਨ।" ਸਜੀਵ ਦਾ ਮਤਲਬ ਉਹਨਾਂ 'ਚ ਵੀ ਜਾਨ ਹੁੰਦੀ ਹੈ। ਉਹਨਾਂ ਨੂੰ ਵੀ ਜਿਉਂਦੇ ਰਹਿਣ ਲਈ ਭੋਜਨ ਅਤੇ ਪਾਣੀ ਦੀ ਲੋੜ ਹੁੰਦੀ ਹੈ। ਪਾਣੀ ਪੌਦਿਆਂ ਦੀ ਮੁੱਖ ਖੁਰਾਕ ਹੈ। ਪਾਣੀ ਤੋਂ ਬਿਨਾਂ ਖੇਤ ਵਿੱਚ ਫਸਲਾਂ ਵੀ ਨਹੀਂ ਹੋ ਸਕਦੀਆਂ। "ਹਾਂ ਮੈਡਮ ਜੀ, ਤਾਂ ਹੀ ਤਾਂ ਖੇਤਾਂ ਵਿੱਚ ਮੋਟਰਾਂ ਲੱਗੀਆਂ ਹੁੰਦੀਆਂ ਹਨ," ਮਨਵੀਰ ਬੋਲਿਆ। "ਸਾਡੇ ਖੇਤ ਵਿੱਚ ਵੀ ਬਿਜਲੀ ਵਾਲੇ ਨਈ ਮੋਟਰ ਲਾ ਕੇ ਗਏ ਹਨ," ਉਸ ਨੇ ਅੱਗੇ ਕਿਹਾ। ਮਨਵੀਰ ਨੇ ਹੀ ਕਿਹਾ। ਹੁਣ ਅਧਿਆਪਕ ਨੇ ਕੀ? ਅਧਿਆਪਕ ਜੋ ਹੈ ਮੁਸਕਰਾ ਪਏ ਅਤੇ ਕਹਿਣ ਲੱਗੇ, "ਬੱਚਿਓ, ਇਸ ਮੋਟਰ ਨੂੰ ਅਸਲ ਵਿੱਚ ਟਿਊਬਵੈੱਲ ਕਿਹਾ ਜਾਂਦਾ ਹੈ, ਜੋ ਕਿ ਧਰਤੀ ਤੋਂ ਪਾਈਪਾਂ ਰਾਹੀਂ ਪਾਣੀ ਕੱਢਦਾ ਹੈ। ਪੁਰਾਣੇ ਸਮਿਆਂ ਵਿੱਚ ਟਿਊਬਵੈੱਲ ਨਹੀਂ ਹੁੰਦੇ ਸਨ ਅਤੇ ਬਿਜਲੀ ਵੀ ਨਹੀਂ ਹੁੰਦੀ ਸੀ। ਉਦੋਂ ਸਿੰਚਾਈ ਲਈ ਖੇਤਾਂ ਵਿੱਚ ਖੂਹ ਪੁੱਟੇ ਜਾਂਦੇ ਸਨ। ਠੀਕ ਹੈ, ਹੁਣ ਵੀ ਕਈ ਖੇਤਾਂ ਵਿੱਚ ਤੁਸੀਂ ਪੁਰਾਣੇ ਡੂੰਘੇ ਖੂਹ ਵੇਖ ਸਕਦੇ ਹੋ, ਪਰ ਹੁਣ ਉਹ ਸੁੱਕ ਚੁੱਕੇ ਹਨ। ਕੀ ਬੱਚੋ, ਤੁਸੀਂ ਖੂਹ ਦੇਖਿਆ ਹੈ? ਦੇਖਿਆ ਤਾਂ ਤੁਸੀਂ ਸਮਝ ਸਕਦੇ ਹੋ ਕਿ ਪੁਰਾਣੇ ਟਾਈਮ ਵਿੱਚ ਖੂਹ ਨਾਲ ਆਪਾਂ ਸਿੰਚਾਈ ਕਿਵੇਂ ਕਰਦੇ ਸੀ। ਠੀਕ ਹੈ, ਅੱਗੇ ਦੇਖੋ, ਸਿੰਚਾਈ ਦੇ ਸਾਧਨ। ਸਿੰਚਾਈ ਦੇ ਕੀ ਸਾਧਨ ਹੋ ਸਕਦੇ ਬੱਚੋ? ਸਿੰਚਾਈ ਦੇ ਸਾਧਨ ਬਾਰੇ ਅਸੀਂ ਦੋ ਹਿੱਸਿਆਂ ਵਿੱਚ ਪੜ੍ਹਾਂਗੇ। ਪਹਿਲਾ ਹਿੱਸਾ ਕੀ ਹੈ? ਪੁਰਾਤੱਖ ਸਾਧਨ। ਪੁਰਾਤੱਖ ਸਾਧਨ ਕਿਹੜੇ ਹੁੰਦੇ ਨੇ? ਜੋ ਪੁਰਾਣੇ ਟਾਈਮ 'ਚ ਵਰਤੇ ਜਾਂਦੇ ਸੀ, ਉਹ ਸਾਧਨ। ਸਿੰਚਾਈ ਦੇ ਪੁਰਾਤੱਖ ਸਾਧਨਾਂ ਵਿੱਚ ਮੁੱਖ ਰੂਪ ਵਿੱਚ ਵਰਖਾ ਉੱਪਰ ਨਿਰਭਰਤਾ, ਵਰਖਾ 'ਤੇ ਹੀ ਨਿਰਭਰ ਹੁੰਦੇ ਸੀ। ਫਿਰ ਖੂਹ, ਨਹਿਰ, ਸੂਏ, ਕੱਸਿਆਂ ਆਦਿ ਵੀ ਆਉਂਦੇ ਹਨ, ਇਸੇ ਸਾਧਨ 'ਚ ਆਉਂਦੇ ਨੇ। ਪਹਿਲਾ ਦੇਖੋ ਵਰਖਾ।
ਵਰਖਾ ਸਿੰਚਾਈ ਦਾ ਸਭ ਤੋਂ ਪੁਰਾਣਾ ਜਾਂ ਆਪਾਂ ਕਹੀਏ ਪੁਰਾਤਨ ਸਾਧਨ ਹੈ। ਹਰ ਸਾਲ ਜੁਲਾਈ ਤੋਂ ਸਤੰਬਰ ਤੱਕ ਸਾਡੇ ਦੇਸ਼ ਵਿੱਚ ਮੌਨਸੂਨ ਪੌਣਾ ਵਰਖਾ ਕਰਦੀਆਂ ਹਨ। ਯਾਨੀ ਕਿ ਮੌਨਸੂਨ ਕਦੋਂ ਆਉਂਦਾ ਆਪਣਾ? ਜੁਲਾਈ ਤੋਂ ਸਤੰਬਰ ਤੱਕ ਆਉਂਦਾ ਹੈ ਨਾ। ਉਸ ਟਾਈਮ ਮੌਨਸੂਨ ਦੀ ਵਰਖਾ ਹੁੰਦੀ ਹੈ। ਬਾਕੀ ਮਹੀਨੇ ਵਿੱਚ ਵੀ ਵਰਖਾ ਹੁੰਦੀ ਰਹਿੰਦੀ ਹੈ। ਪੁਰਾਣੇ ਸਮਿਆਂ ਵਿੱਚ ਖੇਤਾਂ ਵਿੱਚ ਅਜਿਹੀਆਂ ਫਸਲਾਂ ਹੀ ਬੀਜੀਆਂ ਜਾਂਦੀਆਂ ਸੀ, ਯਾਨੀ ਕਿ ਦੇਖੋ, ਪੂਰੇ ਸਾਲ ਹੀ ਵਰਖਾ ਹੁੰਦੀ ਰਹਿੰਦੀ ਹੈ, ਹੈ ਨਾ, ਥੋੜ੍ਹੀ ਥੋੜ੍ਹੀ ਕਦੇ ਕਦੇ, ਜੋ ਕੇਵਲ ਵਰਖਾ 'ਤੇ ਨਿਰਭਰ ਰਹਿ ਸਕਣ ਅਤੇ ਕਿਸੇ ਬਾਹਰੀ ਸਿੰਚਾਈ ਦੀ ਲੋੜ ਨਾ ਪਵੇ। ਠੀਕ ਹੈ, ਇਸ ਤਰ੍ਹਾਂ ਦੀ ਫਸਲ ਜਿਹੜੀ ਬੀਜੀ ਜਾਂਦੀ ਸੀ ਕਿ ਵਰਖਾ ਹੋਵੇ ਤਾਂ ਫਸਲ ਹੋ ਜੂਗੀ, ਬਾਹਰੀ ਕਿਸੇ ਸਿੰਚਾਈ 'ਤੇ ਨਿਰਭਰ ਨਾ ਹੋਵੇ। ਇਸੇ ਕਾਰਨ ਪੁਰਾਣੇ ਸਮਿਆਂ ਵਿੱਚ ਅਨਾਜ ਦਾ ਉਤਪਾਦਨ ਜਿਹੜਾ ਹੈ ਉਹ ਘੱਟ ਸੀ, ਘੱਟ ਹੁੰਦਾ ਸੀ ਅਤੇ ਜਦੋਂ ਵਰਖਾ ਨਹੀਂ ਹੁੰਦੀ ਸੀ ਤਾਂ ਅਕਾਲ ਵੀ ਪੈ ਜਾਂਦਾ ਸੀ, ਯਾਨੀ ਕਿ ਜੇ ਵਰਖਾ ਨਹੀਂ ਹੋਈ ਤਾਂ ਫਸਲ ਖਤਮ ਵੀ ਹੋ ਜਾਂਦੀ ਸੀ। ਅਗਲਾ ਦੇਖੋ ਬੱਚੋ, ਖੂਹ। ਧਰਤੀ ਹੇਠਲੇ ਪਾਣੀ ਨਾਲ ਸਿੰਚਾਈ ਕਰਨ ਲਈ ਖੇਤਾਂ ਵਿੱਚ ਡੂੰਘੇ ਖੂਹ ਪੁੱਟੇ ਜਾਂਦੇ ਸਨ, ਜਿਨ੍ਹਾਂ ਵਿੱਚ ਟਿੰਡਾਂ ਜਿਹੜਾ ਹੈ, ਟਿੰਡਾਂ ਰਾਹੀਂ ਪਾਣੀ ਕੱਢਿਆ ਜਾਂਦਾ ਸੀ ਅਤੇ ਇਹਨਾਂ ਨੂੰ ਗੇੜਨ ਲਈ ਬਲਦਾਂ ਦਾ ਸਹਾਰਾ ਲਿਆ ਜਾਂਦਾ ਸੀ। ਆਹ ਦੇਖੋ, ਇਹਨੂੰ ਕਹਿੰਦੇ ਨੇ ਬਾਲਟੀ ਜਿਹੀ ਲੱਗੀ ਹੋਈ ਨਾ, ਇਹ ਐਂ ਘੁੰਮਦੇ ਨੇ ਅਤੇ ਨੀਚੋਂ ਪਾਣੀ ਭਰ ਕੇ ਆਉਂਦਾ ਅਤੇ ਉੱਪਰ ਐਂ ਉਰੇ ਇਕੱਠੇ ਹੁੰਦਾ ਰਹਿੰਦਾ ਪਾਣੀ, ਠੀਕ ਹੈ। ਨਹਿਰਾਂ, ਸੂਏ ਆਦਿ। ਜਿਹੜੇ ਇਲਾਕਿਆਂ ਵਿੱਚ ਨਹਿਰਾਂ ਦਾ ਪਾਣੀ ਪਹੁੰਚਦਾ ਸੀ, ਉਹਨਾਂ ਖੇਤਰਾਂ ਵਿੱਚ ਸੂਈਆਂ ਅਤੇ ਕੱਸੀਆਂ ਰਾਹੀਂ ਖੇਤਾਂ ਦੀ ਸਿੰਚਾਈ ਕੀਤੀ ਜਾਂਦੀ ਸੀ। ਪਰ ਇਹ ਨਹਿਰਾਂ ਵੀ ਸਾਰਾ ਸਾਲ ਨਹੀਂ ਵਗਦੀਆਂ ਸਨ। ਇਸ ਲਈ ਇਸ ਢੰਗ ਨਾਲ ਸਿੰਚਾਈ ਕਰਨਾ ਵੀ ਇੱਕ ਔਖਾ ਕੰਮ ਸੀ। ਠੀਕ ਹੈ ਬੱਚੋ, ਸਾਰੇ ਸਾਲ ਨਹੀਂ ਤਾਂ ਵਗਦੀ ਨਹੀਂ ਸੀ। ਠੀਕ ਹੈ, ਹੁਣ ਆਧੁਨਿਕ ਸਾਧਨ ਦੇਖੋ। ਸਿੰਚਾਈ ਦੇ ਆਧੁਨਿਕ ਸਾਧਨ ਵਿੱਚ ਟਿਊਬਵੈੱਲ, ਤਲਾਬ, ਨਹਿਰਾਂ ਪ੍ਰਮੁੱਖ ਹਨ। ਹੁਣ ਆਧੁਨਿਕ, ਹੁਣ ਤਰੱਕੀ ਹੋਈ ਹੈ, ਹੁਣ ਦਾ ਸਮਾਂ ਜਿਹੜਾ ਹੈ ਉਹਦੇ ਬਾਰੇ ਗੱਲ ਕਰ ਰਹੇ ਹਾਂ ਆਪਾਂ। ਹੁਣ ਟਿਊਬਵੈੱਲਸ ਤੋਂ ਆਪਾਂ ਸਿੰਚਾਈ ਕਰਦੇ ਹਾਂ। ਇਹ ਉੱਤਰੀ ਭਾਰਤ ਵਿੱਚ ਆਮ ਵਰਤਿਆ ਜਾਣ ਵਾਲਾ ਸਿੰਚਾਈ ਦਾ ਸਾਧਨ ਹੈ, ਕਿਉਂਕਿ ਇਹਨਾਂ ਰਾਜਾਂ ਵਿੱਚ ਡੂੰਘੇ ਬੋਰ ਕਰਕੇ ਧਰਤੀ ਹੇਠਲਾ ਪਾਣੀ ਕੱਢਣਾ ਆਸਾਨ ਹੈ। ਇਸ ਕੰਮ ਲਈ ਵੱਡੀਆਂ ਬਿਜਲੀਆਂ ਦੀਆਂ ਮੋਟਰਾਂ ਲਾਈਆਂ ਜਾਂਦੀਆਂ ਹਨ। ਇਹ ਮੋਟਰਾਂ ਬਹੁਤ ਜ਼ਿਆਦਾ ਡੂੰਘਾਈ ਤੋਂ ਵੀ ਪਾਈਪਾਂ ਰਾਹੀਂ ਪਾਣੀ ਕੱਢ ਲੈਂਦੀਆਂ ਹਨ। ਮੋਟਰ ਨੂੰ ਚਲਾਉਣ ਲਈ ਬਿਜਲੀ ਜਾਂ ਡੀਜ਼ਲ ਇੰਜਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ, ਟਿਊਬਵੈੱਲ ਕੀ ਹੁੰਦਾ ਹੈ ਕਿ ਥੱਲੋਂ ਧਰਤੀ ਹੇਠਲਾ ਪਾਣੀ ਕੱਢਣਾ ਹੁੰਦਾ ਮੋਟਰ ਰਾਹੀਂ, ਜਿਹੜਾ ਪਾਈਪ ਰਾਹੀਂ ਉੱਪਰ ਖਿੱਚ ਕੇ ਪਾਣੀ ਕੱਢਦੀ ਹੈ। ਠੀਕ ਹੈ, ਇਹ ਮੋਟਰ ਜਾਂ ਤਾਂ ਬਿਜਲੀ ਤੋਂ ਜਾਂ ਡੀਜ਼ਲ ਇੰਜਨਾਂ ਤੋਂ ਚੱਲਦੀ ਹੈ। ਠੀਕ ਹੈ ਬੱਚੋ, ਇਹ ਉੱਤਰੀ ਭਾਰਤ ਵਿੱਚ, ਉੱਤਰੀ ਭਾਰਤ ਵਿੱਚ ਦਾ ਮਤਲਬ ਜਿਹੜੀ ਉੱਤਰ ਦਿਸ਼ਾ ਵਿੱਚ ਜਿਹੜੇ ਹੈ ਉਹ ਰਾਜ ਹੈ ਉੱਥੇ, ਜਿਵੇਂ ਆਪਣਾ ਹੈ ਪੰਜਾਬ ਹੈ, ਹਰਿਆਣਾ ਹੈ, ਠੀਕ ਹੈ, ਉਰੇ। ਅੱਗੇ ਦੇਖੋ ਬੱਚੋ, ਤਲਾਬ, ਇਹ ਸਾਧਨ ਦੱਖਣੀ ਭਾਰਤ ਵਿੱਚ ਵਧੇਰੇ ਪ੍ਰਚਲਿਤ ਹੈ। ਇਹ ਦੱਖਣੀ ਭਾਰਤ ਵਿੱਚ ਹੈ, ਜਿੱਥੇ ਧਰਤੀ ਪਥਰੀਲੀ ਹੋਣ ਕਾਰਨ ਡੂੰਘੇ ਬੋਰ ਕਰਨੇ ਔਖੇ ਹਨ। ਉੱਥੇ ਪਥਰੀਲੀ ਜ਼ਮੀਨ ਹੈ, ਇਹਦੇ ਬੋਰ ਨਹੀਂ ਹੋ ਸਕਦੇ ਅਤੇ ਧਰਤੀ ਹੇਠਲੇ ਪਾਣੀ ਦਾ ਪੱਧਰ ਵੀ ਕਾਫੀ ਨੀਵਾਂ ਹੁੰਦਾ ਹੈ। ਇਹਨਾਂ ਵਿੱਚ ਵਰਖਾ ਦਾ ਪਾਣੀ ਇਕੱਠਾ ਕੀਤਾ ਜਾਂਦਾ ਹੈ, ਜੋ ਕਿ ਸਾਰਾ ਸਾਲ ਸਿੰਚਾਈ ਵਰਤਿਆ ਜਾਂਦਾ ਹੈ। ਤਲਾਬਾਂ ਵਿੱਚ ਬਾਰਿਸ਼ ਦਾ ਜਿਹੜਾ ਵਰਖਾ ਦਾ ਪਾਣੀ ਇਕੱਠਾ ਕਰ ਲਿਆ ਜਾਂਦਾ ਅਤੇ ਉਹ ਸਾਰੇ ਸਾਲ ਉਹਨੂੰ ਵਰਤਦੇ ਨੇ। ਨਹਿਰਾਂ, ਨਹਿਰਾਂ ਬਾਰੇ ਅਸੀਂ ਪੁਰਾਣਾ ਜਿਹੜਾ ਪੁਰਾਤੱਤਵ ਸਾਧਨ ਹੈ ਦੇ ਅਧੀਨ ਵੀ ਪੜ੍ਹਿਆ ਸੀ, ਪਰ ਸਮੇਂ ਦੇ ਨਾਲ ਫਰਕ ਇਹ ਪਿਆ ਹੈ ਕਿ ਡੈਮਾਂ ਦੀ ਗਿਣਤੀ ਵੱਧ ਗਈ। ਪਹਿਲੇ ਡੈਮ ਨਹੀਂ ਹੁੰਦੇ ਸੀ, ਘੱਟ ਹੁੰਦੇ ਸੀ, ਹੁਣ ਬਹੁਤ ਜ਼ਿਆਦਾ ਹੈ, ਜਿਨ੍ਹਾਂ ਰਾਹੀਂ ਲੋੜ ਮੁਤਾਬਕ ਸਾਰਾ ਸਾਲ ਨਹਿਰਾਂ ਵਿੱਚ ਪਾਣੀ ਛੱਡਿਆ ਜਾ ਸਕਦਾ। ਡੈਮਾਂ 'ਚ ਇਕੱਠਾ ਕਰ ਲੈਂਦੇ ਨੇ, ਫਿਰ ਸਾਰਾ ਸਾਲ ਲੋੜ ਅਨੁਸਾਰ ਕੀ ਹੈ, ਪਾਣੀ ਛੱਡਿਆ ਜਾਂਦਾ। ਇਸ ਤੋਂ ਇਲਾਵਾ ਹੁਣ ਨਹਿਰਾਂ ਦਾ ਵੀ ਜਾਲ ਵਿਛ ਗਿਆ ਹੈ। ਨਹਿਰਾਂ ਦਾ ਜਾਲ ਵਿਛ ਗਿਆ, ਬਹੁਤ ਹੋ ਗਈ ਨਹਿਰਾਂ। ਵੱਧ ਤੋਂ ਵੱਧ ਇਲਾਕਿਆਂ ਨੂੰ ਨਹਿਰੀ ਸਿੰਚਾਈ ਨਾਲ ਜੋੜਿਆ ਗਿਆ ਹੈ। ਬਹੁਤ ਵੱਧ ਤੋਂ ਵੱਧ ਇਲਾਕਿਆਂ ਵਿੱਚ ਨਹਿਰ ਪਹੁੰਚ ਗਈ ਹੈ। ਇਹਨਾਂ ਸਾਧਨਾਂ ਵਿੱਚ ਹੀ ਵੀ ਅੱਗੇ ਸਿੰਚਾਈ ਦੇ ਕਈ ਢੰਗ ਪ੍ਰਚਲਿਤ ਹੋ ਗਏ ਹਨ। ਇਹਨਾਂ ਤੋਂ ਵੀ ਅੱਗੇ ਹੋਰ ਕਈ ਪ੍ਰਚਲਿਤ ਹੋਏ ਨੇ ਹੁਣ। ਅਤੇ ਪਾਣੀ ਦੀ ਘਾਟ ਹੋਣ ਕਾਰਨ ਹੁਣ ਕੀ ਹੈ, ਪਾਣੀ ਬਚਾਉਣ ਲਈ ਡਰਿਪ ਪ੍ਰਣਾਲੀ ਜਾਂ ਡਰਿਪ ਸਿਸਟਮ ਅਤੇ ਫੁਹਾਰਾ ਪ੍ਰਣਾਲੀ ਜਾਂ ਫਾਊਂਟੇਨ ਸਿਸਟਮ ਆਦਿ ਤਰੀਕੇ ਵੀ ਵਰਤੇ ਜਾਣ ਲੱਗੇ ਹਨ। ਠੀਕ ਹੈ, ਡਰਿਪ ਸਿਸਟਮ ਦਾ ਮਤਲਬ ਹੁੰਦਾ ਬੂੰਦ ਬੂੰਦ ਕਰਕੇ ਪਾਣੀ ਮਿਲਦਾ। ਖੇਤਾਂ 'ਚ ਇੱਕ ਪੈਪ ਵਿਛਾ ਦਿੰਦੇ ਹੈ ਅਤੇ ਉਹਤੇ ਬੂੰਦ ਬੂੰਦ ਕਰਕੇ ਪਾਣੀ ਜਿਹੜਾ ਜ਼ਮੀਨ ਨੂੰ ਮਿਲਦਾ ਰਹਿੰਦਾ। ਅਤੇ ਫੁਹਾਰਾ ਸਿਸਟਮ 'ਚ ਕੀ ਹੁੰਦਾ? ਤੁਸੀਂ ਪਾਰਕਾਂ 'ਚ ਦੇਖਿਆ ਹੋਣਾ, ਐਂ ਇੱਕ ਉੱਪਰ ਇੱਕ ਫੁਹਾਰਾ ਹੁੰਦਾ, ਇਹ ਐਂ ਘੁੰਮਦਾ ਹੈ ਅਤੇ ਪੂਰੇ ਪਾਸੇ, ਚਾਰੇ ਪਾਸੇ ਪਾਣੀ ਜਿਹੜਾ ਉਹ ਛਿੜਕਦਾ ਹੋਇਆ ਕੰਮ ਕਰਦਾ ਹੈ ਫੁਹਾਰੇ ਦੀ ਤਰ੍ਹਾਂ। ਠੀਕ ਹੈ, ਅੱਗੇ ਕਿਰਿਆ 1, ਪਲਾਸਟਿਕ ਦੀ ਇੱਕ ਬੋਤਲ ਲਓ, ਉਸ ਨੂੰ ਹੇਠਲੇ ਪਾਸੇ ਤੋਂ ਕੱਟ ਲਿਓ। ਉਸ ਦਾ ਢੱਕਣ ਬੰਦ ਹੀ ਰਹਿਣ ਦਿਓ। ਢੱਕਣ ਵਿੱਚ ਇੱਕ ਸੁਰਾਖ ਕਰੋ। ਹੁਣ ਇਸ ਬੋਤਲ ਨੂੰ ਉਲਟਾ ਕੇ ਪੌਦੇ ਦੇ ਤਣੇ ਨਾਲ ਬੰਨ੍ਹ ਦਿਓ। ਉੱਪਰੋਂ ਇਸ ਨੂੰ ਪਾਣੀ ਨਾਲ ਭਰ ਦਿਓ। ਤੁਸੀਂ ਵੇਖੋਗੇ ਕਿ ਬੋਤਲ ਵਿਚਲੇ ਪਾਣੀ ਨਾਲ ਤੁਪਕਾ ਤੁਪਕਾ ਕਰਕੇ ਪੌਦੇ ਦੀ ਸਿੰਚਾਈ ਹੋ ਰਹੀ ਹੈ। ਇਹਨੂੰ ਡਰਿਪ ਸਿਸਟਮ ਕਰਦੇ ਨੇ। ਤੁਸੀਂ ਦੇਖਿਆ ਹੋਣਾ, ਹਸਪਤਾਲਾਂ 'ਚ ਦੇਖਿਆ ਹੋਣਾ, ਜਿਵੇਂ ਆਪਾਂ ਨੂੰ ਬੰਦਿਆਂ ਨੂੰ ਡਰਿਪ ਲੱਗਦੀ ਹੈ ਨਾ, ਬੋਤਲ ਲੱਗਦੀ, ਐਂ ਹੀ ਕੰਮ ਕਰਦਾ ਹੈ। ਉਹ 'ਤੇ ਬੋਤਲ ਪਾਣੀ ਉੱਪਰੋਂ ਐਂ ਟੰਗਿਆ ਹੋਇਆ ਅਤੇ ਬੂੰਦ ਬੂੰਦ ਕਰਕੇ ਨੀਚੇ ਸਿੰਚਾਈ ਹੋ ਰਹੀ ਹੈ। ਠੀਕ ਹੈ, ਅਧਿਆਪਕ ਲਈ ਬੱਚਿਆਂ ਨੂੰ ਜਿਹੜਾ ਡਰਿਪ ਸਿੰਚਾਈ ਸਿਸਟਮ ਹੈ ਦਾ ਸੰਕਲਪ ਸਪਸ਼ਟ ਕੀਤਾ ਜਾਵੇ, ਕਿਵੇਂ ਕੰਮ ਕਰਦਾ ਹੈ, ਅਤੇ ਇਹ ਵੀ ਸਮਝਾਇਆ ਜਾਵੇ ਕਿ ਕਿਵੇਂ ਇਸ ਵਿਧੀ ਰਾਹੀਂ ਪਾਣੀ ਦੀ ਖਪਤ ਘੱਟ ਕੀਤੀ ਜਾ ਸਕਦੀ ਹੈ। ਦੇਖੋ ਬੱਚੋ, ਇਹਦੇ ਨਾਲ ਕੀ ਹੋਊਗਾ? ਇਹ ਇੱਕ ਬੋਤਲ ਹੋਊਗੀ, ਇਹਦੇ ਇੱਕ ਪਾਈਪ ਹੋਊਗਾ, ਇਹ ਉਹਦੀ ਪੌਦੇ ਦੀ ਜੜ੍ਹਾਂ ਵਿੱਚ ਹੋਊਗੀ ਇਹਦਾ। ਇਹ ਉੱਥੇ ਬੂੰਦ ਬੂੰਦ ਕਰਕੇ ਜਿਹੜਾ ਪਾਣੀ ਹੁੰਦਾ ਰਹੂਗਾ। ਯਾਨੀ ਕਿ ਜੜ੍ਹਾਂ ਨੂੰ ਕੀ ਚਾਹੀਦੀ ਹੁੰਦੀ ਹੈ? ਜੜ੍ਹਾਂ ਨੂੰ ਪਾਣੀ ਦੀ ਲੋੜ ਨਹੀਂ ਹੁੰਦੀ, ਉਹਨੂੰ ਨਮੀ ਦੀ ਲੋੜ ਹੁੰਦੀ ਹੈ। ਉੱਥੇ ਨਮੀ ਰਹੂਗੀ, ਉਹ ਗਿੱਲਾ ਰਹੂਗਾ ਬੂੰਦ ਬੂੰਦ ਕਰਕੇ, ਅਤੇ ਪਾਣੀ ਵੀ ਕੀ ਹੈ, ਘੱਟ ਉਹਦਾ ਮਤਲਬ ਲੱਗੇਗਾ, ਆਪਣਾ ਪਾਣੀ ਦਾ ਵੀ ਬਚਾਅ ਹੋਊਗਾ। ਠੀਕ ਹੈ। ਇਸੇ ਤਰ੍ਹਾਂ ਫੁਹਾਰਾ ਸਿਸਟਮ ਹੁੰਦਾ। ਪਾਣੀ ਦੀ ਖਪਤ ਦੇ ਆਧਾਰ 'ਤੇ ਫਸਲ, ਪਾਣੀ ਦੀ ਖਪਤ ਦੇ ਆਧਾਰ 'ਤੇ ਫਸਲ। ਦੇਖੋ ਬੱਚੋ, ਰਬੀ, ਭਾਰਤ ਵਿੱਚ ਰੁੱਤਾਂ ਦੇ ਆਧਾਰ 'ਤੇ ਦੋ ਤਰ੍ਹਾਂ ਦੀ ਫਸਲਾਂ ਮਿਲਦੀ ਹੈ। ਕਿਹੜੀ? ਇੱਕ ਰਬੀ ਅਤੇ ਇੱਕ ਖਰੀਫ। ਰਬੀ ਫਸਲਾਂ ਅਤੇ ਖਰੀਫ ਫਸਲਾਂ। ਰਬੀ ਨੂੰ ਹਾੜੀ ਦੀ ਫਸਲ ਅਤੇ ਖਰੀਫ ਨੂੰ ਸਾਉਣ ਦੀ ਫਸਲ ਵੀ ਕਹਿੰਦੇ ਆਪਾਂ। ਅੱਗੇ ਦੇਖੋ, ਰਬੀ ਦੀਆਂ ਫਸਲਾਂ ਨਵੰਬਰ ਵਿੱਚ ਬੀਜੀਆਂ ਜਾਂਦੀਆਂ ਹਨ ਅਤੇ ਅਪ੍ਰੈਲ ਮਈ ਵਿੱਚ ਵੱਢ ਲਈਆਂ ਜਾਂਦੀਆਂ ਹਨ। ਇਹਨਾਂ ਫਸਲਾਂ ਵਿੱਚ ਮੁੱਖ ਕੀ ਹੈ? ਕਣਕ, ਜੌਂ, ਸਰ੍ਹੋਂ ਆਦਿ। ਠੀਕ ਹੈ। ਅਤੇ ਖਰੀਫ ਦੀਆਂ ਫਸਲਾਂ ਜਿਹੜੀ ਹੈ, ਵਰਖਾ ਸ਼ੁਰੂ ਹੁੰਦਿਆਂ ਹੀ ਜੂਨ ਜਾਂ ਜੁਲਾਈ ਵਿੱਚ ਬੀਜ ਦਿੱਤੀਆਂ ਜਾਂਦੀਆਂ ਹਨ ਅਤੇ ਖਰੀਫ ਦੀਆਂ ਫਸਲਾਂ ਵਿੱਚ ਚੌਲ, ਜਵਾਰ, ਬਾਜਰਾ, ਮੱਕੀ, ਮੂੰਗਫਲੀ, ਪਟਸਨ ਅਤੇ ਕਪਾਹ ਆਦਿ ਪ੍ਰਮੁੱਖ ਹਨ। ਅਤੇ ਇਸ ਰੁੱਤ ਵਿੱਚ ਦਾਲਾਂ ਵੀ ਪੈਦਾ ਕੀਤੀਆਂ ਜਾਂਦੀਆਂ ਹਨ। ਠੀਕ ਹੈ। ਇਹ ਬੀਜੀ ਤਾਂ ਜੂਨ ਜੁਲਾਈ 'ਚ ਜਾਂਦੀ ਹੈ, ਕੱਟੀ ਕਦੋਂ ਜਾਊਗੀ? ਕਦੋਂ? ਇਹ ਆਪਾਂ ਕਹਿ ਦਈਏ ਕਿ ਆਪਣੇ ਸਤੰਬਰ 'ਚ ਆਪਾਂ ਇਹਨੂੰ ਕੱਟ ਲਾਂਗੇ। ਠੀਕ ਹੈ। ਅਕਤੂਬਰ 'ਚ ਜਾਂ ਸਤੰਬਰ 'ਚ ਇਹ ਤਿਆਰ ਹੋ ਜਾਂਦੀਆਂ ਨੇ। ਅੱਗੇ ਦੇਖੋ, ਝੋਨੇ ਦੇ ਉਤਪਾਦਨ ਵਿੱਚ ਭਾਰਤ ਸੰਸਾਰ ਵਿੱਚ ਦੂਜੇ ਨੰਬਰ 'ਤੇ ਹੈ ਅਤੇ ਪੰਜਾਬ ਵਿੱਚ ਝੋਨੇ ਦਾ ਝਾੜ ਭਾਰਤ ਵਿੱਚ ਸਭ ਤੋਂ ਵੱਧ ਹੈ। ਝੋਨੇ ਨੂੰ ਬਹੁਤ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਹੈ। ਝੋਨੇ ਦੀ ਫਸਲ ਦੀ ਬਿਜਾਈ ਪੰਜਾਬ ਲਈ ਖਤਰੇ ਦੀ ਘੰਟੀ ਹੈ, ਕਿਉਂਕਿ ਇੱਥੇ ਧਰਤੀ ਹੇਠਲੇ ਪਾਣੀ ਦਾ ਪੱਧਰ ਖਤਰਨਾਕ ਹੱਦ ਤੱਕ ਡੂੰਘਾ ਹੋ ਚੁੱਕਿਆ, ਯਾਨੀ ਇੰਨਾ ਜ਼ਿਆਦਾ ਪਾਣੀ ਉਰੇ ਘੱਟ ਗਿਆ ਹੈ ਕਿ ਹੁਣ ਖਤਰੇ ਦੀ ਘੰਟੀ ਹੈ। ਠੀਕ ਹੈ। ਸਾਨੂੰ ਲਗਾਤਾਰ ਕਣਕ ਝੋਨੇ ਦੀ ਥਾਂ ਬਦਲਵੀਆਂ ਫਸਲਾਂ ਬੀਜਣੀਆਂ ਚਾਹੀਦੀਆਂ ਹਨ। ਬਦਲਵੀਆਂ ਫਸਲਾਂ ਕੀ ਹੁੰਦੀ ਹੈ ਬੱਚੋ? ਦੇਖੋ, ਬਦਲਵੀਆਂ ਫਸਲਾਂ ਹੁੰਦੀ ਹੈ, ਜਿਵੇਂ ਇਸ ਵਾਰ ਆਪਾਂ ਉਦਾਹਰਨ ਦੇ ਤੌਰ 'ਤੇ ਕਹੀਏ, ਇੱਧਰ ਨੂੰ ਦੇਖੀਏ ਆਪਾਂ। ਦੇਖੋ, ਇੱਕ ਵਾਰ ਤਾਂ ਇਹਨਾਂ 'ਚੋਂ ਹੋਊਗੀ ਫਸਲ, ਰਬੀ ਦੀ ਹੋਊਗੀ, ਇੱਕ ਵਾਰ ਖਰੀਫ ਦੀ ਹੋਊਗੀ। ਯਾਨੀ ਕਿ ਇੱਕ ਵਾਰ ਤਾਂ ਕਣਕ, ਜੌਂ ਜਾਂ ਸਰ੍ਹੋਂ ਹੋਊਗੀ, ਜਾਂ ਇੱਕ ਵਾਰ ਆਪਾਂ ਕੀ ਹੈ, ਚੌਲ, ਚਾਵਲ, ਬਾਜਰਾ, ਇਹ ਸਾਰੀ ਚੀਜ਼ਾਂ ਹੋਣਗੀਆਂ, ਹੈ ਨਾ, ਹੈ ਹੋਊਗੀ। ਤੋ ਦੇਖੋ ਆਪ ਇਹ ਬਦਲਵੀਆਂ ਫਸਲਾਂ ਕਿਵੇਂ ਹੁੰਦੀਆਂ ਹੈ। ਜਿਵੇਂ ਇਸ ਵਾਰ ਕਣਕ ਹੈ, ਠੀਕ ਹੈ, ਤੇ ਇੱਧਰ ਆਪਾਂ ਚੌਲ ਲਾ ਲਏ। ਅਗਲੀ ਵਾਰ ਆਪਾਂ ਕੀ ਕਰਾਂਗੇ? ਕਣਕ ਨਹੀਂ ਲਾਵਾਂਗੇ, ਆਪਾਂ ਕੀ ਲਾ ਲਾਂਗੇ? ਸਰ੍ਹੋਂ ਲਾ ਲਾਂਗੇ। ਇੱਧਰ ਆਪਾਂ ਚੌਲ ਨਹੀਂ ਲਾਉਂਦੇ, ਆਪਾਂ ਕੀ ਲਾ ਲਾਂਗੇ? ਕਪਾਹ ਲਾ ਲਾਂਗੇ। ਤੇ ਇਹਦੇ ਨਾਲ ਕੀ ਹੋਊਗਾ? ਦੇਖੋ, ਕਣਕ ਨੂੰ ਪਾਣੀ ਦੀ ਜ਼ਿਆਦਾ ਜੇ ਲੋੜ ਹੈ ਤਾਂ ਕੀ ਹੋਊਗਾ? ਪਾਣੀ ਲੈ ਲਿਆ। ਸਰ੍ਹੋਂ ਨੂੰ ਘੱਟ ਲੋੜ ਹੈ, ਤਾਂ ਅਗਲੇ ਵਾਰ ਜਦੋਂ ਸਰ੍ਹੋਂ ਆਪਾਂ ਲਾਵਾਂਗੇ ਤਾਂ ਪਾਣੀ ਦਾ ਵਾਪਸੀ ਪੱਧਰ ਆਉਣ, ਜੇ 6 ਮਹੀਨੇ ਉਹਨੂੰ ਮਿਲ ਗਏ ਜ਼ਮੀਨ ਨੂੰ, ਤੇ ਵਾਪਸੀ ਪੱਧਰ ਠੀਕ ਹੋ ਜਾਊਗਾ। ਇਸੇ ਚੌਲ ਨੇ ਜਿੰਨਾ ਪਾਣੀ ਲੈਣਾ ਸੀ ਲੈ ਲਿਆ, ਅਗਲੀ ਵਾਰ ਪਾਣੀ ਘੱਟ ਲੋੜ ਹੋਊਗੀ ਕਪਾਹ ਨੂੰ, ਤਾਂ ਪਾਣੀ ਫੇਰ ਪੱਧਰ ਠੀਕ ਹੋ ਜਾਊਗਾ ਇਹਦਾ। ਇੱਕ ਹੋਰ ਦੇਖੋ, ਇੱਕ ਹੋਰ ਇਹਦੇ ਨਾਲ ਕੀ ਹੋਊਗਾ? ਇਸ ਫਸਲੀ ਚੱਕਰ ਨਾਲ ਪਾਣੀ ਦੀ ਬਚਤ ਤਾਂ ਹੋਵੇਗੀ, ਨਾਲ ਹੀ ਜ਼ਮੀਨ ਵੀ ਉਪਜਾਊ ਹੋਊਗੀ। ਹੁਣ ਇੱਕ ਚੀਜ਼ ਹੋਰ ਸਮਝੋ ਬੱਚੋ, ਕਿ ਹਰ ਇੱਕ ਫਸਲ ਨੂੰ ਇੱਕੋ ਜਿਹੀ ਚੀਜ਼ ਦੀ ਲੋੜ ਨਹੀਂ ਹੁੰਦੀ। ਜਿਵੇਂ ਉਦਾਹਰਨ ਦੇ ਤੌਰ 'ਤੇ ਕਹੀਏ ਆਪਾਂ, ਇੱਕ ਬੰਦਾ ਹੈ, ਇੱਕ ਆਹ ਬੰਦਾ ਹੈ। ਇਹਨੂੰ ਪ੍ਰੋਟੀਨ ਜ਼ਿਆਦਾ ਵਧੀਆ ਲੱਗਦਾ, ਇਹਨੂੰ ਕਾਰਬੋਹਾਈਡਰੇਟ ਜ਼ਿਆਦਾ ਵਧੀਆ ਲੱਗਦਾ। ਲੇਕਿਨ ਦੋਨਾਂ ਕੀ ਹੈ, ਇੱਕ ਇਹ ਪ੍ਰੋਟੀਨ ਖਾਊਗਾ ਤਾਂ ਕਾਰਬੋਹਾਈਡਰੇਟ ਬਚ ਗਿਆ, ਇਹ ਕਾਰਬੋਹਾਈਡਰੇਟ ਖਾਊਗਾ ਤਾਂ ਪ੍ਰੋਟੀਨ ਬਚ ਗਿਆ, ਹੈ ਨਾ? ਇਸ ਤਰ੍ਹਾਂ ਹੀ ਕੀ ਹੈ, ਦੇਖੋ ਕੀ ਹੋਊਗਾ ਕਿ ਜਦੋਂ ਆਪਾਂ ਮੰਨ ਲਓ ਕਣਕ ਲਾਉਂਦੇ ਹਾਂ, ਜਿਹੜੇ ਤੱਤਵ ਜਿਹੜੇ ਕਣਕ ਨੂੰ ਲੈਣੇ ਆ ਉਹ ਲੈ ਲੂਗਾ, ਤੇ ਸਰ੍ਹੋਂ ਨੇ ਜਿਹੜੇ ਤੱਤਵ ਲੈਣੇ ਆ ਉਹ ਸਰ੍ਹੋਂ ਲਊਗਾ। ਯਾਨੀ ਕਿ ਇੰਨੇ 'ਚ ਕਣਕ ਵਾਲੇ ਤੱਤਵ ਦੁਬਾਰੇ ਸਹੀ ਹੋ ਜਾਣਗੇ, ਦੁਬਾਰੇ ਬਣ ਜਾਣਗੇ, ਹੈ ਨਾ? ਤੇ ਜਦੋਂ ਸਰ੍ਹੋਂ ਕਣਕ ਲਾਵਾਂਗੇ, ਇੰਨੇ ਸਰ੍ਹੋਂ ਵਾਲੇ ਤੱਤਵ ਦੁਬਾਰੇ ਬਣ ਜਾਣਗੇ। ਇੰਨੇ 'ਚ ਕੀ ਹੋਊਗਾ? ਜ਼ਮੀਨ ਜਿਹੜੀ ਹੈ ਉਪਜਾਊ ਸ਼ਕਤੀ ਵਧੂਗੀ ਉਹਦੀ। ਇਸੇ ਤਰ੍ਹਾਂ ਇਹਨਾਂ 'ਚ ਹੋਊਗਾ, ਚੌਲ ਹੈ ਜਾਂ ਇੱਧਰ ਆਪਾਂ ਕਪਾਹ ਹੈ, ਠੀਕ ਹੈ, ਇਹਨਾਂ ਨੂੰ ਵੀ ਅਲੱਗ-ਅਲੱਗ ਤੱਤਵਾਂ ਦੀ ਲੋੜ ਹੁੰਦੀ ਹੈ, ਠੀਕ ਹੈ। ਇਸ ਤਰ੍ਹਾਂ ਜ਼ਮੀਨ ਵੀ ਕੀ ਹੈ? ਉਪਜਾਊ ਰਹੂਗੀ। ਠੀਕ ਹੈ ਬੱਚੋ, ਅੱਗੇ ਦੇਖੋ, ਕਿਰਿਆ 2। ਆਪਣੇ ਬਜ਼ੁਰਗਾਂ ਤੋਂ ਪਤਾ ਕਰੋ ਕਿ ਪੁਰਾਣੇ ਸਮਿਆਂ ਵਿੱਚ ਮੁੱਖ ਤੌਰ 'ਤੇ ਕਿਹੜੀਆਂ ਫਸਲਾਂ ਬੀਜੀਆਂ ਜਾਂਦੀਆਂ ਸੀ। ਇਹ ਤੁਸੀਂ ਆਪਦੇ ਬਜ਼ੁਰਗਾਂ ਤੋਂ ਪਤਾ ਕਰਨਾ ਹੈ। ਅਧਿਆਪਕ ਲਈ ਹੈ, ਇਸ ਕਿਰਿਆ ਰਾਹੀਂ ਬੱਚਿਆਂ ਨੂੰ ਇਹ ਸਪਸ਼ਟ ਕੀਤਾ ਜਾਵੇ ਕਿ ਪੁਰਾਣੇ ਸਮਿਆਂ ਵਿੱਚ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਦੀ ਬਿਜਾਈ ਬੀਜੀਆਂ ਜਾਂਦੀਆਂ ਸਨ, ਕਿਉਂਕਿ ਉਹਨਾਂ ਸਮਿਆਂ ਵਿੱਚ ਸਿੰਚਾਈ ਦੇ ਸਾਧਨ ਘੱਟ ਸਨ। ਠੀਕ ਹੈ, ਆਪਾਂ ਨੇ ਪੜ੍ਹ ਵੀ ਲਿਆ। ਹੁਣ ਦੇਖੋ, ਧਰਤੀ ਹੇਠਲੇ ਪਾਣੀ ਦੇ ਡੂੰਘਾ ਹੋਣ ਦੇ ਪ੍ਰਭਾਵ। ਕੀ ਪ੍ਰਭਾਵ ਹੋਣਗੇ ਬਈ? ਅਸੀਂ ਖੇਤੀਬਾੜੀ ਲਈ ਪਾਣੀ ਦੇ ਮਹੱਤਵ ਨੂੰ ਤਾਂ ਸਮਝ ਹੀ ਲਿਆ ਹੈ, ਪਰੰਤੂ ਨਾਲ ਹੀ ਸਿੰਚਾਈ ਲਈ ਬਿਨਾਂ ਕਿਸੇ ਯੋਜਨਾਬੱਧ ਅਤੇ ਨਿਯੰਤਰਨਤਾ ਤੋਂ ਧਰਤੀ ਹੇਠਲੇ ਪਾਣੀ ਦੀ ਲੋੜ ਨਾਲੋਂ ਵੱਧ ਵਰਤੋਂ ਸਾਡੇ ਲਈ ਖਤਰੇ ਦੀ ਘੰਟੀ ਹੈ। ਯਾਨੀ ਕਿ ਆਪਾਂ ਖੇਤੀਬਾੜੀ ਦੇ ਲਈ ਆਪਾਂ ਨੂੰ ਇਹ ਤਾਂ ਸਮਝ ਆ ਗਈ ਕਿ ਪਾਣੀ ਕਿੰਨਾ ਜ਼ਰੂਰੀ ਹੈ, ਲੇਕਿਨ ਆਪਾਂ ਫਿਰ ਵੀ ਪਾਣੀ ਦੀ ਲੋੜ ਹੈ ਉਸ ਤੋਂ ਵੱਧ ਧਰਤੀ ਤੋਂ ਆਪਾਂ ਪਾਣੀ ਕੱਢ ਰਹੇ ਹਾਂ। ਇਹਨੂੰ ਕੀ ਕਰਨਾ ਚਾਹੀਏ ਆਪਾਂ ਨੂੰ? ਇੱਕ ਯੋਜਨਾਬੱਧ ਅਤੇ ਨਿਯੰਤਰਨਤਾ ਨਾਲ ਹੀ ਪਾਣੀ ਨੂੰ ਕੱਢਣਾ ਚਾਹੀਦਾ, ਨਹੀਂ ਤਾਂ ਖਤਰੇ ਦੀ ਘੰਟੀ ਹੈ। ਅਸੀਂ ਹੇਠ ਲਿਖੇ ਕਾਰਨਾਂ ਤੋਂ ਸਹਿਜੇ ਵੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਪਾਣੀ ਦਾ ਪੱਧਰ ਹੋਰ ਡੂੰਘਾ ਹੋ ਜਾਣ ਨਾਲ ਜਦੋਂ ਪਾਣੀ ਨਹੀਂ ਮਿਲੇਗਾ ਤਾਂ ਸਾਨੂੰ ਹੇਠ ਲਿਖੇ ਹਾਲਾਤਾਂ ਦਾ ਸਾਹਮਣਾ ਕਰਨਾ ਪਊਗਾ। ਜੇ ਪਾਣੀ ਨਹੀਂ ਮਿਲੂਗਾ ਤਾਂ ਆਪਾਂ ਨੂੰ ਇਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਪਊਗਾ। ਕਿਹੜੇ ਹਾਲਾਤ ਨੇ? ਪਹਿਲਾ ਦੇਖੋ, ਪੀਣ ਵਾਲੇ ਪਾਣੀ ਦੀ ਘਾਟ ਹੋ ਜਾਵੇਗੀ। ਲੋਕਾਂ ਨੂੰ ਮੁੱਲ ਖਰੀਦ ਕੇ ਪਾਣੀ ਪੀਣਾ ਪਵੇਗਾ ਔਰ ਮੁੱਲ ਖਰੀਦਾਂਗੇ ਤਾਂ ਬਹੁਤ ਮਹਿੰਗਾ ਹੋ ਜਾਊਗਾ, ਹਰ ਕੋਈ ਖਰੀਦ ਨਹੀਂ ਸਕਦਾ। ਦੂਜਾ ਦੇਖੋ, ਖੇਤਾਂ ਵਿੱਚ ਫਸਲਾਂ ਪੈਦਾ ਨਹੀਂ ਹੋਣਗੀਆਂ, ਅਨਾਜ ਜਿਹੜਾ ਸੰਕਟ ਪੈਦਾ ਹੋਊਗਾ, ਫਸਲ ਨਹੀਂ ਹੋਊਗੀ ਤਾਂ ਆਪਾਂ ਖਾਵਾਂਗੇ ਕੀ? ਤੀਜਾ ਦੇਖੋ, ਜੰਗਲ ਸੁੱਕ ਜਾਣਗੇ ਅਤੇ ਮੀਂਹ ਹੋਰ ਘੱਟ ਪਵੇਗਾ, ਜਿਸ ਦੇ ਸਿੱਟੇ ਵਜੋਂ ਸੋਕਾ ਪੈ ਜਾਊਗਾ, ਸੋਕਾ ਪੈ ਜਾਊਗਾ, ਸੁੱਕ ਜਾਣਗੇ, ਅਕਾਲ ਆ ਜਾਊਗਾ। ਚੌਥਾ ਦੇਖੋ, ਪਾਣੀ ਦੀ ਘਾਟ ਕਾਰਨ ਟੋਭੇ, ਤਲਾਬ ਆਦਿ ਸੁੱਕ ਜਾਣਗੇ, ਜਿਸ ਕਾਰਨ ਜੀਵ ਜੰਤੂ ਜਿਹੜੇ ਹੈ ਪਿਆਸ ਨਾਲ ਹੀ ਮਰ ਜਾਣਗੇ, ਜੀਵ ਜੰਤੂ ਵੀ ਮਰ ਜਾਣਗੇ। ਟੋਏ, ਟੋਭੇ, ਤਲਾਬ, ਝਰਨੇ, ਸਾਰੇ ਨਦੀਆਂ ਸੁੱਕ ਜਾਣਗੇ। ਅੱਗੇ ਦੇਖੋ, ਪਾਣੀ ਇੱਕ ਬਹੁਤ ਕੀਮਤੀ ਵਸਤੂ ਬਣ ਜਾਵੇਗਾ, ਜਿਸ ਦੇ ਲਈ ਲੜਾਈ ਝਗੜੇ ਸ਼ੁਰੂ ਹੋ ਜਾਣਗੇ, ਲੜਨ ਮਰਨ ਤੋਂ ਵੀ ਤੱਕ ਪਹੁੰਚ ਜਾਣਗੀਆਂ ਗੱਲਾਂ। ਠੀਕ ਹੈ। ਅੱਗੇ ਦੇਖੋ, ਮਨੁੱਖ ਦਾ ਜੀਵਨ ਪਾਣੀ ਦੀ ਪ੍ਰਾਪਤੀ ਦੇ ਇਰਦ ਗਿਰਦ ਹੀ ਜਿਹੜਾ ਹੈ ਕੇਂਦਰਿਤ ਹੋ ਜਾਵੇਗਾ ਅਤੇ ਉਹ ਪਾਣੀ ਲਈ ਹੀ ਸੰਘਰਸ਼ ਕਰਦਾ ਰਹੇਗਾ। ਫਿਰ ਆਪਾਂ ਨੂੰ ਹੋਰ ਕੁਝ ਨਹੀਂ ਦਿਖੂਗਾ, ਸਿਰਫ ਪਾਣੀ, ਪਾਣੀ, ਪਾਣੀ ਦੇ ਇਰਦ ਗਿਰਦ ਹੀ ਆਪਾਂ ਘੁੰਮਦੇ ਰਹਿ ਜਾਵਾਂਗੇ ਵੀ ਪਾਣੀ ਲਈ ਲੜਦੇ ਭਿੜਦੇ ਰਵਾਂਗੇ ਆਪਾਂ। ਅੱਗੇ ਦੇਖੋ, ਉਦਯੋਗ, ਭਵਨ ਨਿਰਮਾਣ ਵਰਗੇ ਕਾਰਜ ਵੀ ਰੁਕ ਜਾਣਗੇ, ਜਿਨ੍ਹਾਂ 'ਚ ਪਾਣੀ ਦੀ ਵਰਤੋਂ ਹੁੰਦੀ ਹੈ। ਫਿਰ ਕੋਈ ਆਧੁਨਿਕ ਅੱਗੇ ਕੋਈ ਪ੍ਰਗਤੀ ਨਹੀਂ ਹੋਊਗੀ, ਸਾਰਾ ਕੁਝ ਰੁਕ ਜਾਊਗਾ ਕਿਉਂਕਿ ਪਾਣੀ ਨਹੀਂ ਹੈ। ਧਰਤੀ ਹੇਠਲੇ ਪਾਣੀ ਨੂੰ ਡੂੰਘਾ ਹੋਣ ਤੋਂ ਬਚਾਉਣ ਲਈ ਉਪਾਅ, ਕੀ ਉਪਾਅ ਹੈ? ਦੇਖੋ ਬੱਚੋ, ਉਪਰੋਕਤ ਹਾਲਾਤ ਬੇਹੱਦ ਖਤਰਨਾਕ ਬਣ ਸਕਦੇ ਹਨ। ਜੇਕਰ ਅਸੀਂ ਭਵਿੱਖ ਵਿੱਚ ਪਾਣੀ ਦੇ ਸੰਕਟ ਤੋਂ ਬਚਣਾ ਹੈ ਤਾਂ ਸਾਨੂੰ ਅੱਜ ਹੀ ਯਤਨ ਸ਼ੁਰੂ ਕਰਨੇ ਪੈਣਗੇ। ਆਪਾਂ ਨੂੰ ਅੱਜ ਹੀ ਇਹ ਯਤਨ ਸ਼ੁਰੂ ਕਰਨੇ ਪੈਣਗੇ। ਪਹਿਲਾ ਯਤਨ ਕੀ ਹੈ ਬੱਚੋ? ਕੀ ਕਰ ਸਕਦੇ ਆਪਾਂ? ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ। ਭਵਨ ਨਿਰਮਾਣ ਅਤੇ ਫਰਨੀਚਰ ਲਈ ਲੱਕੜ ਉੱਪਰ ਨਿਰਭਰਤਾ ਜਿਹੜੀ ਹੈ ਉਹ ਘਟਾਉਣੀ ਚਾਹੀਦੀ ਹੈ। ਯਾਨੀ ਕਿ ਵੱਧ ਤੋਂ ਵੱਧ ਰੁੱਖ ਲਾਓ ਅਤੇ ਭਵਨ ਨਿਰਮਾਣ ਲਈ, ਫਰਨੀਚਰਾਂ ਲਈ ਆਪਾਂ ਲੱਕੜ ਦੀ ਥਾਂ 'ਤੇ ਹੋਰ ਚੀਜ਼ਾਂ ਦੀ ਆਪਾਂ ਨੇ ਵਰਤੋਂ ਕਰਨੀ ਚਾਹੀਦੀ ਹੈ, ਜਿਵੇਂ ਪਲਾਸਟਿਕ ਜਾਂ ਲੋਹੇ ਦੀ। ਦੂਜਾ ਦੇਖੋ ਬੱਚੋ, ਖੇਤਾਂ ਵਿੱਚ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਬੀਜੀਆਂ ਜਾਣ ਚਾਹੀਦੀਆਂ ਹਨ, ਘੱਟ ਪਾਣੀ ਵਾਲੀ ਫਸਲਾਂ ਬੀਜੀਆਂ। ਅੱਗੇ ਦੇਖੋ, ਵਰਖਾ ਦੇ ਪਾਣੀ ਦਾ ਸੰਗ੍ਰਹਿਣ, ਯਾਨੀ ਕਿ ਰੇਨ ਵਾਟਰ ਹਾਰਵੈਸਟਿੰਗ ਕਰਨਾ ਚਾਹੀਦਾ ਹੈ। ਵਰਖਾ ਦਾ ਪਾਣੀ ਆਪਾਂ ਨੂੰ ਸੰਭਾਲ ਕੇ ਇਕੱਠਾ ਕਰਨਾ ਚਾਹੀਦਾ ਹੈ। ਅੱਗੇ।
ਫਸਲੀ ਵਿਭਿੰਨਤਾ ਉੱਪਰ ਜ਼ੋਰ ਦੇਣਾ ਚਾਹੀਦਾ ਹੈ, ਯਾਨੀ ਕਿ ਆਪਾਂ ਨੂੰ ਫਸਲ ਬਦਲ ਬਦਲ ਕੇ ਲਾਣੀ ਚਾਹੀਦੀ ਹੈ, ਇੱਕੋ ਹੀ ਫਸਲ 'ਤੇ ਨਿਰਭਰ ਨਾ ਹੋਈਏ। ਅੱਗੇ ਦੇਖੋ ਬੱਚੋ, ਪਾਣੀ ਦੀ ਸੰਜਮ ਨਾਲ ਵਰਤੋਂ ਸੰਬੰਧੀ ਚੰਗੀਆਂ ਆਦਤਾਂ ਵਿਕਸਿਤ ਕਰਨੀਆਂ ਚਾਹੀਦੀਆਂ ਹਨ, ਯਾਨੀ ਸੰਜਮ ਨਾਲ ਉਹਦਾ ਸੋਚ ਸਮਝ ਕੇ ਉਹਦਾ ਵਰਤੋਂ ਕਰਨੀ ਚਾਹੀਦੀ ਹੈ ਆਪਾਂ ਨੂੰ, ਉਹ ਆਦਤਾਂ ਆਪਾਂ ਨੇ ਅਪਣਾਉਣੀ ਹੈ। ਅੱਗੇ ਦੇਖੋ ਬੱਚੋ, ਪਾਣੀ ਦੀ ਸੁਚੱਜੀ ਵਰਤੋਂ ਕਰਨ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ, ਯਾਨੀ ਕਿ ਸੁਚੱਜੀ ਦਾ ਮਤਲਬ ਹੁੰਦਾ ਸਹੀ ਵਰਤੋਂ ਕਰਨ ਵਾਲਾ ਆਪਾਂ ਨੂੰ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ। ਅੱਗੇ ਦੇਖੋ ਬੱਚੋ, ਯਾਦ ਰੱਖਣ ਯੋਗ ਗੱਲਾਂ ਕੀ ਕੀ ਗੱਲਾਂ ਨੇ? ਪਾਣੀ ਖੇਤੀ ਦਾ ਆਧਾਰ ਹੈ। ਪਾਣੀ ਤੋਂ ਬਿਨਾਂ ਖੇਤੀਬਾੜੀ ਸੰਭਵ ਨਹੀਂ ਹੈ। ਪੰਜਾਬ ਵਿੱਚ ਸਿੰਚਾਈ ਦਾ ਮੁੱਖ ਸਾਧਨ ਟਿਊਬਵੈੱਲ ਹੈ। ਸਿੰਚਾਈ ਦਾ ਮੁੱਖ ਪੁਰਾਤਨ ਸਾਧਨ ਵਰਖਾ ਹੈ। ਦੱਖਣੀ ਭਾਰਤ ਵਿੱਚ ਤਲਾਬਾਂ ਰਾਹੀਂ ਸਿੰਚਾਈ ਕੀਤੀ ਜਾਂਦੀ ਹੈ। ਝੋਨੇ ਦੀ ਫਸਲ ਲਈ ਬਹੁਤ ਅਧਿਕ ਪਾਣੀ ਦੀ ਲੋੜ ਪੈਂਦੀ ਹੈ। ਪਾਣੀ ਦੀ ਖਪਤ ਘਟਾਉਣ ਲਈ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਉਗਾਉਣੀਆਂ ਚਾਹੀਦੀਆਂ ਹਨ। ਜੇਕਰ ਪਾਣੀ ਨਾ ਬਚਿਆ ਤਾਂ ਪੂਰੀ ਦੁਨੀਆ ਵਿੱਚ ਖੇਤੀ ਸੰਕਟ ਅਤੇ ਅਨਾਜ ਸੰਕਟ ਪੈਦਾ ਹੋ ਜਾਵੇਗਾ। ਠੀਕ ਹੈ ਬੱਚੋ, ਅੱਗੇ ਦੇਖੋ, ਖਾਲੀ ਥਾਵਾਂ। ਪ੍ਰਸ਼ਨ ਨੰਬਰ 1, ਖਾਲੀ ਥਾਵਾਂ ਭਰੋ। ਵਨ ਮਹੋਤਸਵ ਜੁਲਾਈ ਦੇ ਮਹੀਨੇ, ਜੁਲਾਈ ਦੇ ਪਹਿਲੇ ਹਫ਼ਤੇ ਮਨਾਇਆ ਜਾਂਦਾ ਹੈ। ਹਾੜੀ ਯਾਨੀ ਕਿ ਰਬੀ ਦੀ ਮੁੱਖ ਫਸਲ ਕਣਕ ਹੈ। ਸਾਉਣ ਯਾਨੀ ਕਿ ਖਰੀਫ ਦੀ ਮੁੱਖ ਫਸਲ ਚੌਲ ਹੈ। ਫਸਲੀ ਚੱਕਰ ਅਪਣਾਉਣ ਨਾਲ ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ। ਠੀਕ ਹੈ ਬੱਚੋ, ਦੱਖਣੀ ਭਾਰਤ ਵਿੱਚ ਤਲਾਬ ਰਾਹੀਂ ਸਿੰਚਾਈ ਕੀਤੀ ਜਾਂਦੀ ਹੈ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 2, ਹੇਠਾਂ ਲਿਖੇ ਵਾਕਾਂ ਦੇ ਸਾਹਮਣੇ ਠੀਕ ਜਾਂ ਗਲਤ ਦਾ ਨਿਸ਼ਾਨ ਲਾਓ। ਵਰਖਾ ਸਭ ਤੋਂ ਪੁਰਾਤਨ ਸਿੰਚਾਈ ਦਾ ਸਾਧਨ ਹੈ, ਬਿਲਕੁਲ ਹੈ। ਕਣਕ ਸਾਉਣ ਦੀ ਫਸਲ ਹੈ? ਨਹੀਂ, ਕਣਕ ਹਾੜ ਦੀ ਫਸਲ ਹੈ। ਉਹ ਤੋਂ ਬਾਅਦ ਝੋਨੇ ਦੀ ਕਾਸ਼ਤ ਪੰਜਾਬ ਲਈ ਖਤਰੇ ਦੀ ਘੰਟੀ ਹੈ, ਬਿਲਕੁਲ ਹੈ। ਪਾਣੀ ਤੋਂ ਬਿਨਾਂ ਵੀ ਫਸਲਾਂ ਉਗਾਈਆਂ ਜਾ ਸਕਦੀਆਂ ਹਨ? ਨਹੀਂ, ਪਾਣੀ ਤੋਂ ਬਿਨਾਂ ਨਹੀਂ ਉਗਾਈ ਜਾ ਸਕਦੀ। ਫਸਲੀ ਵਿਭਿੰਨਤਾ ਉੱਪਰ ਜ਼ੋਰ ਦੇਣਾ ਚਾਹੀਦਾ, ਬਿਲਕੁਲ, ਫਸਲੀ ਵਿਭਿੰਨਤਾ ਬਹੁਤ ਜ਼ਰੂਰੀ ਹੈ। ਅੱਗੇ ਦੇਖੋ ਬੱਚੋ, ਠੀਕ ਉੱਤਰ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ। ਵਨ ਮਹੋਤਸਵ ਕਿਹੜੇ ਮਹੀਨੇ ਮਨਾਇਆ ਜਾਂਦਾ? ਕਿਹੜੇ ਮਹੀਨੇ? ਜੂਨ, ਜੁਲਾਈ, ਅਗਸਤ। ਜੁਲਾਈ 'ਚ। ਹੇਠ ਲਿਖਿਆ ਵਿੱਚੋਂ ਕਿਹੜਾ ਪੁਰਾਤਨ ਸਿੰਚਾਈ ਦਾ ਸਾਧਨ ਹੈ? ਟਿਊਬਵੈੱਲ, ਖੂਹ, ਤਲਾਬ। ਕਿਹੜਾ? ਖੂਹ। ਪੰਜਾਬ ਵਿੱਚ ਸਿੰਚਾਈ ਦਾ ਮੁੱਖ ਸਾਧਨ ਕਿਹੜਾ ਹੈ? ਟਿਊਬਵੈੱਲ, ਨਹਿਰਾਂ, ਤਲਾਬ। ਕਿਹੜਾ? ਟਿਊਬਵੈੱਲ। ਕਿਹੜੀ ਫਸਲ ਵੱਧ ਪਾਣੀ ਲੈਂਦੀ ਹੈ? ਜਵਾਰ, ਬਾਜਰਾ, ਝੋਨਾ। ਝੋਨਾ ਬੱਚੋ। ਅੱਗੇ ਦੇਖੋ, ਕਿਹੜੀ ਫਸਲ ਘੱਟ ਪਾਣੀ ਲੈਂਦੀ ਹੈ? ਗੰਨਾ, ਛੋਲੇ ਤੇ ਕਪਾਹ। ਕਿਹੜੇ? ਛੋਲੇ ਬੱਚੋ। ਅੱਗੇ ਦੇਖੋ, ਪ੍ਰਸ਼ਨ ਨੰਬਰ 4, ਸਿੰਚਾਈ ਦੇ ਪੁਰਾਤਨ ਸਾਧਨਾਂ ਦੇ ਨਾਂ ਲਿਖੋ। ਕੀ ਹੈ? ਵਰਖਾ, ਖੂਹ, ਨਹਿਰਾਂ ਤੇ ਸੂਏ। ਪ੍ਰਸ਼ਨ ਨੰਬਰ 5 ਬੱਚੋ, ਸਿੰਚਾਈ ਦੇ ਆਧੁਨਿਕ ਸਾਧਨਾਂ ਦੇ ਨਾਮ ਲਿਖੋ, ਜਿਵੇਂ ਟਿਊਬਵੈੱਲ, ਤਲਾਬ, ਨਹਿਰਾਂ, ਡਰਿਪ ਸਿਸਟਮ।
ਤੇ ਫੁਹਾਰਾ ਪ੍ਰਣਾਲੀ। ਆ ਡ੍ਰਿਪ, ਇਹਨੂੰ ਥੋੜ੍ਹਾ ਸਹੀ ਕਰ ਲਿਓ। ਠੀਕ ਹੈ, ਡ੍ਰਿਪ ਸਿਸਟਮ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 6, ਰੁੱਤਾਂ ਦੇ ਆਧਾਰ ਤੇ ਇਹ ਦੋ ਤਰ੍ਹਾਂ ਦੀਆਂ ਫਸਲਾਂ ਦੇ ਨਾਮ ਲਿਖੋ। ਕਿਹੜੇ ਹੈ? ਰਬੀ ਦੀ ਫਸਲਾਂ ਤੇ ਖਰੀਫ ਦੀ ਫਸਲਾਂ। ਰਬੀ ਦੀ ਕਿਹੜੀ ਹੈ? ਕਣਕ, ਜੌਂ, ਸਰ੍ਹੋਂ ਤੇ ਖਰੀਫ ਦੀ ਚੌਲ, ਮੱਕੀ, ਕਪਾਹ। ਪ੍ਰਸ਼ਨ ਨੰਬਰ 7 ਬੱਚੋ, ਵੱਧ ਪਾਣੀ ਲੈਣ ਵਾਲੀ ਫਸਲਾਂ ਦੇ ਨਾਮ ਲਿਖੋ। ਝੋਨਾ, ਗੰਨਾ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 8, ਘੱਟ ਪਾਣੀ ਲੈਣ ਵਾਲੀ ਫਸਲਾਂ ਦੇ ਨਾਮ ਲਿਖੋ ਬੱਚੋ, ਜਿਵੇਂ ਛੋਲੇ, ਗੁਆਰ, ਬਾਜਰਾ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 9, ਪੰਜਾਬ ਵਿੱਚ ਝੋਨੇ ਦੀ ਬਿਜਾਈ ਖਤਰੇ ਦੀ ਘੰਟੀ ਕਿਉਂ ਹੈ? ਦੇਖੋ ਕਿਉਂ ਹੈ ਬਈ? ਝੋਨੇ ਦੀ ਫਸਲ ਨੂੰ ਬਹੁਤ ਪਾਣੀ ਦੀ ਲੋੜ ਹੁੰਦੀ ਹੈ, ਜਿਸ ਨਾਲ ਧਰਤੀ ਹੇਠਲਾ ਪਾਣੀ ਡੂੰਘਾ ਹੁੰਦਾ ਜਾ ਰਿਹਾ ਹੈ। ਇਸ ਲਈ ਪੰਜਾਬ ਵਿੱਚ ਝੋਨੇ ਦੀ ਬਿਜਾਈ ਜਿਹੜੀ ਹੈ ਖਤਰੇ ਦੀ ਘੰਟੀ ਹੈ। ਠੀਕ ਹੈ ਬੱਚੋ। ਪ੍ਰਸ਼ਨ ਨੰਬਰ 10, ਜੇਕਰ ਪਾਣੀ ਨਹੀਂ ਹੋਵੇਗਾ ਤਾਂ ਕੀ ਹੋਵੇਗਾ? ਦੇਖੋ ਬੱਚੋ, ਜੇਕਰ ਪਾਣੀ ਨਹੀਂ ਹੋਇਆ ਤਾਂ ਪਾਣੀ ਤੋਂ ਬਿਨਾਂ ਜੀਵ ਜੰਤੂ ਤੇ ਪੌਦੇ ਜਿਉਂਦੇ ਨਹੀਂ ਰਹਿ ਸਕਦੇ, ਸਾਰੇ ਕੀ ਹੈ, ਮਰ ਜਾਣਗੇ। ਪ੍ਰਸ਼ਨ ਨੰਬਰ 11 ਬੱਚੋ, ਧਰਤੀ ਹੇਠਲੇ ਪਾਣੀ ਨੂੰ ਡੂੰਘਾ ਹੋਣ ਦੇ ਕੀ ਕਾਰਨ ਹੈ ਬੱਚੋ? ਪਹਿਲਾ ਕਾਰਨ ਹੈ ਟਿਊਬਵੈੱਲਾਂ ਦਾ ਬਹੁਤ ਜ਼ਿਆਦਾ ਗਿਣਤੀ ਵਿੱਚ ਹੋਣਾ। ਦੂਜਾ ਬੱਚੋ, ਪਾਣੀ ਦੀ ਦੁਰਵਰਤੋਂ ਕਰਨੀ। ਤੀਜਾ ਬੱਚੋ, ਰੁੱਖਾਂ ਦੀ ਘਾਟ ਹੋਣ ਕਾਰਨ ਵਰਖਾ ਦਾ ਘੱਟ ਹੋਣਾ। ਠੀਕ ਹੈ ਬੱਚੋ, ਅੱਗੇ ਦੇਖੋ। ਪ੍ਰਸ਼ਨ ਨੰਬਰ 12, ਧਰਤੀ ਹੇਠਲੇ ਪਾਣੀ ਨੂੰ ਡੂੰਘਾ ਹੋਣ ਤੋਂ ਬਚਾਉਣ ਲਈ ਸੁਝਾਅ ਲਿਖੋ। ਕੀ ਕਰ ਸਕਦੇ ਆਪਾਂ? ਪਹਿਲਾ, ਖੇਤਾਂ ਵਿੱਚ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਦੀ ਬਿਜਾਈ ਕਰੋ। ਦੂਜਾ ਬੱਚੋ, ਲੱਕੜੀ ਉੱਪਰ ਨਿਰਭਰਤਾ ਘਟਾਓ, ਲੱਕੜੀ 'ਤੇ ਨਿਰਭਰ ਨਹੀਂ ਹੋਣਾ। ਤੀਜਾ ਬੱਚੋ, ਵੱਧ ਤੋਂ ਵੱਧ ਰੁੱਖ ਲਾਓ। ਚੌਥਾ ਬੱਚੋ, ਵਰਖਾ ਦੇ ਪਾਣੀ ਨੂੰ ਸਹੀ ਕਰੋ। ਸਹੀ ਦਾ ਮਤਲਬ ਹੁੰਦਾ ਹੈ ਯਾਨੀ ਕਿ ਇਕੱਠਾ ਕਰਕੇ ਰੱਖੋ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ। Okay, thank you.